ਦੋਸਤੋ, ਅਸੀਂ ਸੈਂਸਸ ਦੀ ਗੱਲ ਕਰ ਰਹੇ ਹਾਂ। ਸਾਡੇ ਜਿਹੜੇ ਪੰਜ ਸੈਂਸ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਨੰਬਰ ਇੱਕ ਉਹ ਹੈ ਟੱਚ ਤੇ ਨੰਬਰ ਦੋ ਜਿਹੜਾ ਹੈਗਾ ਆ, ਉਹ ਹੈਗਾ ਸਾਡੀ ਸਮੈਲ। ਅਸੀਂ ਅੱਜ ਗੱਲ ਕਰ ਰਹੇ ਹਾਂ ਸਮੈਲ ਦੀ। ਕੀ ਹੈ ਪਾਵਰ ਆਫ ਸਮੈਲ? ਜਿਹੜਾ ਤੁਸੀਂ ਖੁਸ਼ਬੂਆਂ ਲੈਂਦੇ ਆ, ਤੁਹਾਨੂੰ ਇਹ ਪਾਵਰ ਕੀ ਹੈਗੀ ਆ ਜਿਹੜੀ ਤੁਹਾਡੀ ਸੁੰਘਣ ਸ਼ਕਤੀ ਹੈ? ਇਹਦੇ ਵਿੱਚ ਗੁੱਡ ਤੇ ਬੈਡ ਸਮੈਲਸ ਹੁੰਦੀਆਂ ਹੈਗੀਆਂ। ਕੁਝ ਸਮੈਲ ਜਿਹੜੀਆਂ ਹੈਗੀਆਂ, ਜੰਗਲ ਦੀਆਂ ਸਮੈਲ ਅਲੱਗ ਹੈ, ਫੁੱਲਾਂ ਦੀ ਸਮੈਲ ਅਲੱਗ ਹੈ, ਜਿਹੜੇ ਪੱਤਿਆਂ ਦੀ ਸਮੈਲ ਅਲੱਗ ਹੈ, ਜਿਹੜੇ ਜਿਹੜੀ ਜਗ੍ਹਾ ਜਿੱਥੇ ਲੱਕੜੀ ਜਿਹੜੀ ਆ ਉਹ ਗਲੀ ਉਹ ਉਹਦੀ ਸਮੈਲ ਅਲੱਗ ਹੈ, ਮੀਂਹ ਦੀ ਸਮੈਲ ਅਲੱਗ ਹੈ, ਹਰ ਚੀਜ਼ ਦੀ ਸਮੈਲ ਅਲੱਗ ਹੈ। ਇੱਕ ਸਮੈਲ ਐਸੀ ਹੈ ਜਿਸ ਨੂੰ ਤੁਸੀਂ ਲੈਂਦੇ ਆ, ਤੁਹਾਡਾ ਮਨ ਖੁਸ਼ ਹੁੰਦਾ ਆ। ਇੱਕ ਸਮੈਲ ਐਸੀ ਹੈ ਜੋ ਲੈਂਦੇ ਸਾਰ ਤੋਂ ਤੁਸੀਂ ਅਪਸੈਟ ਹੋ ਸਕਦੇ ਆ। ਕੁਝ ਸਮੈਲਸ ਐਸੀਆਂ ਹੈਗੀਆਂ ਆ ਜਿਨ੍ਹਾਂ ਨੂੰ ਤੁਹਾਡਾ ਮਨ ਮਾਈਂਡ ਕਨਫਿਊਜ਼ ਹੋ ਜਾਂਦਾ, ਮੈਂ ਇਹ ਕਿੱਥੇ ਲਈ ਹੈ ਜਾਂ ਪਹਿਲੀ ਵਾਰੀ ਲੈ ਰਿਹਾ। ਕਈ ਸਮੈਲਸ ਤੁਸੀਂ ਲੈਂਦੇ ਆ ਜਦੋਂ ਤੁਹਾਡੀ ਬਾਡੀ ਦੇ ਵਿੱਚ ਝੁੰਝੁਨਾਹਟ ਆਉਂਦੀ ਹੈ, ਕਿਉਂਕਿ ਉਹ ਤੁਹਾਡੀ ਬਾਡੀ ਨੇ ਪਹਿਲੀ ਵਾਰ, ਤੁਹਾਡੇ ਮਾਈਂਡ ਨੇ ਉਸ ਸਮੈਲ ਨੂੰ ਆਪਣੇ ਅੰਦਰ ਪਾਇਆ ਹੁੰਦਾ, ਕਿਉਂਕਿ ਬਚਪਨ ਤੋਂ ਜਿਸ ਦਿਨ ਤੋਂ ਤੁਸੀਂ ਜਨਮ ਲੈਂਦੇ ਆ, ਉਸ ਦਿਨ ਤੋਂ ਤੁਹਾਡਾ ਜਿਹੜਾ ਮਾਈਂਡ ਹੈ, ਤੁਹਾਨੂੰ ਪਤਾ ਨਹੀਂ, ਉਹ ਹਰ ਪਲ ਹਰ ਚੀਜ਼ ਨੂੰ ਰਿਕਾਰਡ ਕਰਦਾ ਆ। ਉਸ ਨੂੰ ਪਤਾ ਹੁੰਦਾ ਆ ਜਦੋਂ ਵੀ ਤੁਸੀਂ ਕੋਈ ਸਮੈਲ ਲੈਂਦੇ ਆ, ਇਹ ਕਿਸ ਚੀਜ਼ ਦੀ ਹੈ। ਜਿਸ ਤਰ੍ਹਾਂ ਤੁਸੀਂ ਸੰਗਤਰੇ ਦੀ ਸਮੈਲ ਲਈ ਹੈ, ਤੁਹਾਨੂੰ ਪਤਾ ਆ ਜਦੋਂ ਵੀ ਤੁਹਾਡਾ ਜਿਹੜਾ ਆ ਤੁਹਾਡੇ ਸਾਹਮਣੇ ਸੰਗਤਰਾ ਆਏਗਾ, ਤੁਹਾਨੂੰ ਅਚਾਨਕ, ਚਾਹੇ ਤੁਸੀਂ ਦੇਖਦੇ ਨਹੀਂ ਆ, ਤੁਸੀਂ ਟੱਚ ਵੀ ਨਹੀਂ ਕੀਤਾ, ਉਹਦੀ ਸਮੈਲ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਸੰਗਤਰੇ ਦੀ ਸਮੈਲ ਹੈ। ਸੋ ਇਸੇ ਤਰ੍ਹਾਂ ਇਹ ਜਿਹੜੀਆਂ ਕੁਝ ਬੈਡ ਸਮੈਲਸ ਹੁੰਦੀਆਂ ਜਿਨ੍ਹਾਂ ਦੇ ਨਾਲ ਤੁਹਾਡਾ ਜਿਹੜਾ ਮਨ ਅਪਸੈਟ ਹੋ ਸਕਦਾ ਹੈ। ਸੋ ਦੋਸਤੋ, ਇਹ ਸਾਡੀ ਜਿਹੜੀ ਪਾਵਰ ਆਫ ਸਮੈਲ ਹੈਗੀ ਆ, ਜਿਹੜੀ ਸੁੰਘਣ ਸ਼ਕਤੀ ਹੈ, ਇਸ ਦੇ ਉੱਤੇ ਵੀ ਜਿਹੜਾ ਇਹ ਦੇਖੋ ਕਿੱਡੀ ਵੱਡੀ ਜਿਹੜੀ ਇਨਸਾਨ ਨੂੰ ਉਸ ਕਾਇਨਾਤ ਨੇ ਜਿਹੜੀ ਹੈਗੀ ਆ ਇੱਕ ਤੋਹਫਾ ਦਿੱਤਾ ਹੈਗਾ ਕਿ ਇਹ ਜਿੱਥੇ ਕੁਛ ਨਹੀਂ ਹੈਗਾ, ਤੁਸੀਂ ਦੇਖ ਨਹੀਂ ਸਕਦੇ, ਤੁਸੀਂ ਕੁਛ ਸੁਣ ਨਹੀਂ ਸਕਦੇ, ਉੱਥੇ ਤੁਸੀਂ ਸਮੈਲ ਤੁਹਾਨੂੰ ਉਹ ਦੱਸਦੀ ਹੈ ਕਿ ਇਹ ਕੀ ਚੀਜ਼ ਹੈ। ਸੋ I hope ਤੁਹਾਨੂੰ ਇਹ ਗੱਲ ਪਸੰਦ ਆਈ ਹੋਵੇਗੀ। ਧੰਨਵਾਦ।